ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਪੰਜਾਬ ਤੇ ਪੰਜਾਬੀ ਆਪਣੀ ਮੇਜ਼ਬਾਨੀ ਲਈ ਜਾਣੇ ਜਾਂਦੇ ਨੇ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ, ਸ਼ਾਇਰਾਂ, ਸ਼ਹੀਦਾਂ ਦੀ ਧਰਤੀ ਹੈ। ਬੜੇ ਬੜੇ ਬਲੀਦਾਨ ਦੀਆਂ ਕਹਾਣੀਆਂ, ਇਨਕਲਾਬ ਦੀਆਂ ਕਹਾਣੀਆਂ, ਬਦਲਾਅ ਦੀਆਂ ਕਹਾਣੀਆਂ ਆਪਣੇ ਅੰਦਰ ਸਮੇਟੀ ਬੈਠੀ ਹੈ ਪੰਜਾਬ ਦੀ ਮਿੱਟੀ। ਔਰ ਪੰਜਾਬ ਦੇ ਖੁੱਲ੍ਹੇ ਦਿਲ ਵਾਲੇ ਲੋਕ, ਹਮੇਸ਼ਾ ਦੂਸਰਿਆਂ ਨੂੰ ਆਪਣਾ ਬਣਾ ਲੈਣ ਵਾਲੇ ਲੋਕ। ਅਸੀਂ ਚਾਹੁੰਦੇ ਹਾਂ ਕਿ ਪੂਰੀ ਦੁਨੀਆ ਦੇ ਲੋਕ ਪੰਜਾਬ ਨੂੰ ਦੇਖਣ, ਪੰਜਾਬ ਦੀ ਮਿੱਟੀ ਨੂੰ ਨੇੜਿਓਂ ਦੇਖਣ ਕਿ ਕਿੰਨੇ ਇਨਕਲਾਬ ਇੱਥੋਂ ਉੱਠੇ, ਭਾਵੇਂ ਉਹ ਦੇਸ਼ ਦੀ ਆਜ਼ਾਦੀ ਦੀ ਜੰਗ ਦੀ ਗੱਲ ਹੋਵੇ, ਭਾਵੇਂ ਹਰੇ ਇਨਕਲਾਬ ਦੀ ਗੱਲ ਹੋਵੇ। ਤਾਂ ਉਹਦੇ ਸਿਲਸਿਲੇ 'ਚ ਅਸੀਂ ਗਿਆਰਾਂ ਸਤੰਬਰ ਤੋਂ ਲੈ ਕੇ ਤੇਰਾਂ ਸਤੰਬਰ ਤੱਕ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਤੱਕ ਇੱਕ ਟੂਰਿਜ਼ਮ ਸਮਿਟ ਕਰਵਾ ਰਹੇ ਹਾਂ, ਤਾਂ ਕਿ ਸਾਰੀ ਦੁਨੀਆ ਤੋਂ ਲੋਕ ਆ ਕੇ ਪੰਜਾਬ ਦਾ ਉਹ ਪੱਖ ਦੇਖਣ ਜੋ ਦੁਨੀਆ ਦੇ ਸਾਹਮਣੇ ਅਜੇ ਨਹੀਂ ਆਇਆ। ਸੋ ਇਸ ਸਿਲਸਿਲੇ 'ਚ ਮੈਂ ਤੁਹਾਨੂੰ ਸਾਰਿਆਂ ਨੂੰ ਬਤੌਰ ਮੁੱਖ ਮੰਤਰੀ ਸੱਦਾ ਦਿੰਦਾ ਕਿ ਤੁਸੀਂ ਪੰਜਾਬ ਆਓ, ਇੱਥੇ ਆ ਕੇ ਇਸ ਪੰਜਾਬ ਦੀ ਬਹਾਦਰੀ, ਬਲੀਦਾਨ, ਇਨਕਲਾਬ ਨਾਲ ਭਰੀ ਹੋਈ ਮਿੱਟੀ ਜਿਹੜੀ ਹੈ ਉਹਦੀ ਖੁਸ਼ਬੂ ਨੇੜੇ ਤੋਂ ਮਹਿਸੂਸ ਕਰ ਸਕੋ। ਅਸੀਂ ਤੁਹਾਡਾ ਤਹਿ ਦਿਲ ਤੋਂ ਅੱਖਾਂ ਵਿਛਾ ਕੇ ਇੰਤਜ਼ਾਰ ਕਰਾਂਗੇ। ਸਤਿ ਸ਼੍ਰੀ ਅਕਾਲ।